ਤੁਸੀਂ ਦੇਖ ਰਹੇ ਹੋ Hamdard TV ਤੇ ਇਸ ਸਮੇਂ ਦੀ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਬੈਂਕ ਦੇ ਵਿੱਚ ਡਾਕਾ ਮਾਰਿਆ ਗਿਆ। ਦਿਨ ਦਿਹਾੜੇ ਲੁਟੇਰੇ ਇਸ ਬੈਂਕ ਵਿੱਚੋਂ ਲੱਖਾਂ ਦੀ ਨਕਦੀ ਲੈ ਕੇ ਫਰਾਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਇੰਡਸਟਰੀ ਏਰੀਆ ਸਥਿਤ ਯੂਕੋ ਬੈਂਕ ਵਿੱਚ ਹਥਿਆਰਬੰਦ ਲੁਟੇਰਿਆਂ ਨੇ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦਿਨ ਦਿਹਾੜੇ ਲੁਟੇਰੇ ਬੇਖੌਫ ਤਰੀਕੇ ਨਾਲ ਬੈਂਕ ਦੇ ਵਿੱਚ ਅੰਦਰ ਦਾਖਲ ਹੁੰਦੇ ਨੇ ਅਤੇ ਲੱਖਾਂ ਦੀ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਇਸ ਸਭ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜਲੰਧਰ ਤੋਂ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਰਾਜੂ ਗੁਪਤਾ ਜੀ। ਰਾਜੂ ਗੁਪਤਾ ਜੀ, ਜਿਹੜੀ ਇਹ ਦਿਨ ਦਿਹਾੜੇ ਬੈਂਕ ਦੇ ਵਿੱਚ ਡਕੈਤੀ ਹੋਈ ਹੈ, ਕਿਸ ਤਰ੍ਹਾਂ ਇਹ ਡਕੈਤੀ ਹੋਈ ਹੈ, ਕਿੰਨੇ ਲੁਟੇਰੇ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ?
ਜੀ, ਦੁਪਹਿਰ ਦੇ 4 ਵਜੇ ਦੇ ਕਰੀਬ ਇਹ ਲੁੱਟ ਜਿਹੜੀ ਹੈ ਉਹ ਹੁੰਦੀ ਹੈ। ਤਕਰੀਬਨ ਤਿੰਨ ਕੁ ਲੁਟੇਰੇ ਜਿਹੜੇ ਨੇ ਉਹ ਯੂਕੋ ਬੈਂਕ ਇੰਡਸਟਰੀਅਲ ਏਰੀਆ ਦੇ ਵਿੱਚ ਸਥਿਤ ਯੂਕੋ ਬੈਂਕ ਦੇ ਅੰਦਰ ਜਾਂਦੇ ਨੇ ਤੇ ਉਹਨਾਂ ਦੇ ਮੂੰਹ ਦੇ ਉੱਤੇ ਜਿਹੜੇ ਹੈ ਉਹ ਮਾਸਕ ਲਗਾਏ ਹੁੰਦੇ ਨੇ, ਹੱਥਾਂ ਦੇ ਵਿੱਚ ਗੰਨਾਂ ਫੜੀਆਂ ਹੁੰਦੀਆਂ ਨੇ ਤੇ ਅੰਦਰ ਜਾ ਕੇ ਜਿੰਨੇ ਵੀ ਲੋਕ ਖੜੇ ਹੁੰਦੇ ਨੇ ਸਾਰਿਆਂ ਨੂੰ ਸਿੱਧੀ ਪਹਿਲਾਂ ਧਮਕੀ ਦਿੰਦੇ ਨੇ ਕਿ ਜੋ ਵੀ ਜਿੱਥੇ ਵੀ ਖੜਾ ਹੈ ਉਹ ਉੱਥੇ ਖੜਾ ਰਵੇ, ਨਹੀਂ ਤਾਂ ਉਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਵੇਗਾ। ਤਾਂ ਲੋਕਾਂ ਦੇ ਅੰਦਰ ਡਰ ਵੀ ਇੱਕ ਮੌਜੂਦ ਰਿਹਾ ਤੇ ਜਿਸ ਤੋਂ ਬਾਅਦ ਉੱਥੇ ਜਿਹੜਾ ਹੈ ਉਹ ਦੋ ਜਿਹੜੇ ਲੁਟੇਰੇ ਨੇ ਉਹ ਬੈਂਕ ਦੇ ਬਾਹਰ ਖੜੇ ਹੁੰਦੇ ਨੇ ਤੇ ਇੱਕ ਲੁਟੇਰਾ ਜਿਹੜਾ ਹੈ ਉਹ ਅੰਦਰ ਜਾ ਕੇ ਜਿੰਨੀ ਵੀ ਨਕਦੀ ਹੁੰਦੀ ਹੈ, 13 ਤੋਂ 14 ਲੱਖ ਦੀ ਜਿਹੜੀ ਨਕਦੀ ਕਹੀ ਜਾ ਰਹੀ ਹੈ ਤੇ ਬਾਕੀ ਸੋਨਾ ਅਤੇ ਚਾਂਦੀ ਜਿਹੜਾ ਹੈ ਉਹ ਜੋ ਕਿ ਲੋਕਾਂ ਤੋਂ ਲੁੱਟਿਆ ਹੈ ਉਹ ਲੁੱਟ ਕੇ ਜਿਹੜਾ ਹੈ ਉਹ ਜਲੰਧਰ ਇੰਡਸਟਰੀਅਲ ਬੈਂਕ ਦੇ ਵਿੱਚੋਂ ਜਿਹੜਾ ਹੈ ਉਹ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਪੁਲਿਸ ਕਰਮੀ ਵੀ ਪਹੁੰਚਦੇ ਨੇ ਤੇ ਪੁਲਿਸ ਕਰਮੀ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਵੱਲੋਂ ਵੀ ਇਹੀ ਕਿਹਾ ਜਾਂਦਾ ਹੈ ਕਿ ਤਕਰੀਬਨ 4 ਵਜੇ ਦੇ ਕਰੀਬ ਕਰੀਬ ਇਹ ਲੁਟੇਰੇ ਜਿਹੜੇ ਨੇ ਉਹ ਆਉਂਦੇ ਨੇ ਤੇ ਇੰਡਸਟਰੀਅਲ ਏਰੀਆ ਦੇ ਵਿੱਚ ਸਥਿਤ ਯੂਕੋ ਬੈਂਕ ਦੇ ਵਿੱਚ ਜਿਹੜੀ ਹੈ ਉਹ ਲੁੱਟ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲੇ ਸੀਸੀਟੀਵੀ ਖੰਗਾਲ ਰਹੀ ਹੈ ਪੁਲਿਸ ਤੇ ਜਲਦ ਹੀ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੂੰ ਫੜ ਕੇ ਜਲਦ ਤੋਂ ਜਲਦ ਜਿਹੜੀ ਹੈ ਇਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਜੀ।
ਜੀ ਰਾਜੂ ਗੁਪਤਾ ਜੀ, ਇਹ ਵੀ ਇੱਥੇ ਪੁੱਛਣਾ ਚਾਹਾਂਗੇ, ਜਦੋਂ ਲੁਟੇਰੇ ਬੈਂਕ ਦੇ ਵਿੱਚ ਐਂਟਰ ਹੁੰਦੇ ਨੇ, ਕੋਈ ਉੱਥੇ ਸਿਕਿਉਰਿਟੀ ਗਾਰਡ ਮੌਜੂਦ ਹੁੰਦਾ ਹੈ ਜਾਂ ਨਹੀਂ?
ਜੀ, ਸਿਕਿਉਰਿਟੀ ਗਾਰਡ ਕਿਹਾ ਜਾ ਰਿਹਾ ਹੈ ਕਿ ਉਸ ਵਕਤ ਉੱਥੇ ਮੌਜੂਦ ਸੀ, ਪਰ ਉਸ ਹਾਲਾਤ ਦੇ ਵਿੱਚ ਨਹੀਂ ਸੀ ਜਿਸ ਹਾਲਾਤ ਦੇ ਵਿੱਚ ਉਸ ਨੂੰ ਹੋਣਾ ਚਾਹੀਦਾ ਸੀ। ਹਾਲਾਂਕਿ ਉਸ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਗਈ, ਕਿਉਂਕਿ ਜਿਵੇਂ ਹੀ ਲੁਟੇਰੇ ਅੰਦਰ ਵੜਦੇ ਨੇ ਤੇ ਵੜਦੇ ਸਾਰ ਹੀ ਜਿਹੜਾ ਹੈ ਉਹ ਸਾਰਿਆਂ ਨੂੰ ਇੱਕ ਜਗ੍ਹਾ ਉੱਤੇ ਖੜਾ ਕਰ ਦਿੰਦੇ ਨੇ ਕਿ ਜੇਕਰ ਤੁਸੀਂ ਉਸ ਥਾਂ ਤੋਂ ਹਿਲਦੇ ਹੋ ਤਾਂ ਤੁਹਾਨੂੰ ਜਿਹੜੀ ਹੈ ਉਹ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਵੇਗਾ।
ਜੀ
ਤਾਂ ਇਸ ਚੀਜ਼ ਨੂੰ ਜਿਹੜਾ ਹੈ ਇੱਕ ਸਿਕਿਉਰਿਟੀ ਗਾਰਡ ਦੇ ਮਨ ਦੇ ਵਿੱਚ ਵੀ ਕਿਹਾ ਜਾ ਸਕਦਾ ਹੈ ਕਿ ਡਰ ਬੈਠ ਗਿਆ ਕਿ ਜੇਕਰ ਕੋਈ ਹਲਚਲ ਮੈਂ ਕਰਦਾ ਵਾਂ ਤੇ ਮੇਰੇ ਜਾਨ ਨੂੰ ਜਿਹੜਾ ਹੈ ਉਹ ਖਤਰਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਸਿਕਿਉਰਿਟੀ ਗਾਰਡ ਵੱਲੋਂ ਵੀ ਕਿਸੇ ਤਰੀਕੇ ਦੀ ਜਿਹੜੀ ਹੈ ਉਹ ਕਾਰਵਾਈ ਨਹੀਂ ਕੀਤੀ ਜਾਂਦੀ ਹੈ।
ਜੀ ਜੀ, ਇੱਥੇ ਇਹ ਵੀ ਪੁੱਛਣਾ ਚਾਹਾਂਗੇ ਕਿ ਜਦੋਂ ਲੁਟੇਰੇ ਬੈਂਕ ਦੇ ਵਿੱਚ ਐਂਟਰ ਹੁੰਦੇ ਨੇ, ਉੱਥੇ ਮੌਜੂਦ ਲੋਕਾਂ ਨੂੰ ਧਮਕਾਉਂਦੇ ਨੇ, ਬੈਂਕ ਮੁਲਾਜ਼ਮਾਂ ਨੂੰ ਧਮਕਾਉਂਦੇ ਨੇ, ਤੁਹਾਡੀ ਕਿਸੇ ਬੈਂਕ ਮੁਲਾਜ਼ਮ ਨਾਲ ਜਾਂ ਲੋਕਾਂ ਨਾਲ ਗੱਲਬਾਤ ਹੋਈ ਹੈ?
ਜੀ।
ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਹਥਿਆਰ ਲੁਟੇਰਿਆਂ ਵੱਲੋਂ ਵਰਤੇ ਗਏ?
ਜੀ, ਫਿਲਹਾਲ ਉੱਥੇ ਦੇ ਉਹਦੇ ਵਿੱਚ ਮੌਜੂਦ ਬੈਂਕ ਦੇ ਵਿੱਚ ਮੌਜੂਦ ਇੱਕ ਵਿਅਕਤੀ ਦੇ ਨਾਲ ਗੱਲਬਾਤ ਹੋਈ ਸੀ, ਜਿਸਨੇ ਸਾਰੀ ਘਟਨਾ ਜਿਹੜੀ ਹੈ ਉਹ ਦੱਸੀ ਹੈ ਕਿ ਕਿਵੇਂ ਪੁਲਿਸ, ਕਿਵੇਂ ਜਿਹੜੇ ਲੁਟੇਰੇ ਨੇ ਉਹ ਬੈਂਕ ਦੇ ਵਿੱਚ ਐਂਟਰ ਹੁੰਦੇ ਨੇ ਤੇ ਬੈਂਕ ਦੇ ਵਿੱਚ ਐਂਟਰ ਹੋ ਕੇ ਜਿਹੜਾ ਹੈ ਉਹ ਇਹ ਵਾਰਦਾਤ ਦਿੰਦੇ ਨੇ, 11 ਜਿਹੜੀ ਹੈ ਲੁੱਟ ਦੀ ਵਾਰਦਾਤ ਦਿੰਦੇ ਨੇ। ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਕੈਸ਼ ਕਾਊਂਟਰ ਦੇ ਕੋਲ ਖੜੇ ਸੀਗੇ ਤੇ ਅਸੀਂ ਬਸ ਕੈਸ਼ ਜਿਹੜਾ ਹੈ ਉਹ ਲੈ ਕੇ ਜਾਣ ਹੀ ਲੱਗੇ ਸੀਗੇ, ਤਾਂ ਉਦੋਂ ਹੀ ਜਿਹੜੇ ਨੇ ਉਹ ਲੁਟੇਰੇ ਉਸ ਬੈਂਕ ਦੇ ਵਿੱਚ ਆਉਂਦੇ ਨੇ ਤੇ ਬੈਂਕ ਦੇ ਵਿੱਚ ਆਉਂਦੇ ਹੀ ਸਾਰ ਜਿਹੜਾ ਹੈ ਉਹਨਾਂ ਵੱਲੋਂ ਗੰਨਾਂ ਜਿਹੜੀਆਂ ਨੇ ਉਹ ਕੱਢੀਆਂ ਜਾਂਦੀਆਂ ਨੇ ਤੇ ਗੰਨ ਪੁਆਇੰਟ ਦੇ ਉੱਤੇ ਹੀ ਜਿਹੜੀ ਹੈ ਸਾਰੀ ਲੁੱਟ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਸਿੱਧਾ ਧਮਕਾਇਆ ਜਾਂਦਾ ਹੈ ਲੋਕਾਂ ਨੂੰ, ਮੁਲਾਜ਼ਮਾਂ ਨੂੰ ਜੋ ਕਿ ਬੈਂਕ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਸਿੱਧਾ ਸਿੱਧਾ ਧਮਕਾਇਆ ਜਾਂਦਾ ਹੈ ਕਿ ਜੇਕਰ ਤੁਸੀਂ ਉਸ ਥਾਂ ਤੋਂ ਹਿਲਦੇ ਹੋ ਤਾਂ ਤੁਹਾਨੂੰ ਗੋਲੀ ਦੇ ਨਾਲ ਭੁੰਨ ਦਿੱਤਾ ਜਾਵੇਗਾ। ਤਾਂ ਅਜਿਹਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਇੱਕ ਡਰ ਦਾ ਮਾਹੌਲ ਵੀ ਉਹਨਾਂ ਦੇ ਮੂੰਹ ਤੇ ਸਾਫ਼-ਸਾਫ਼ ਝਲਕ ਰਿਹਾ ਸੀ ਕਿ ਜੇਕਰ ਉਹ ਉਸ ਵਕਤ ਕੋਈ ਕਾਰਵਾਈ ਕਰਦੇ, ਵਿਅਕਤੀ ਵੱਲੋਂ ਕੋਈ ਕਾਰਵਾਈ ਹੁੰਦੀ ਜਾਂ ਫਿਰ ਕਿਸੇ ਵੱਲੋਂ ਵੀ ਕਾਰਵਾਈ ਹੁੰਦੀ ਤਾਂ ਉਹਨਾਂ ਨੂੰ ਜਾਨ ਜਿਹੜੀ ਹੈ ਉਹ ਆਪਣੀ ਗਵਾਉਣੀ ਪੈ ਜਾਣੀ ਸੀ। ਤਾਂ ਜਿਸ ਨੂੰ ਦੇਖਦੇ ਹੋਏ ਕਿਸੇ ਵਿਅਕਤੀ ਵੱਲੋਂ ਜਿਹੜੀ ਹੈ ਉਹ ਕਿਸੇ ਵੀ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਗਈ ਤੇ ਲੁਟੇਰੇ ਆਪਣਾ ਕੰਮ ਕਰਨ ਦੇ ਵਿੱਚ ਸਫਲ ਰਹੇ ਤੇ 13 ਤੋਂ 14 ਲੱਖ ਜੋ ਕਿ ਦੱਸਿਆ ਜਾ ਰਿਹਾ ਹੈ ਉਹ ਲੁੱਟ ਕੇ ਜਿਹੜਾ ਹੈ ਉੱਥੋਂ ਫਰਾਰ ਹੋ ਗਏ।
ਜੀ ਜੀ, ਤੇ ਇਸ ਦੇ ਨਾਲ ਹੀ ਇਹ ਵੀ ਪੁੱਛਣਾ ਚਾਹਾਂਗੇ ਰਾਜੂ ਗੁਪਤਾ ਜੀ, ਜਿੱਦਾਂ ਕਿ ਹੁਣ 15 ਅਗਸਤ ਆ ਰਹੀ ਹੈ, ਉਸ ਨੂੰ ਲੈ ਕੇ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਪਰ ਇਸ ਡਕੈਤੀ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਪੂਰੇ ਤਰ੍ਹਾਂ ਨਾਲ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਕਿਸੇ ਪੁਲਿਸ ਮੁਲਾਜ਼ਮ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੋਵੇ ਤਾਂ ਉਹਨਾਂ ਨੇ ਕੀ ਕਿਹਾ ਇਸ ਘਟਨਾ ਨੂੰ ਲੈ ਕੇ?
ਹਾਲਾਂਕਿ ਸੀਪੀ ਜਲੰਧਰ ਪੁਲਿਸ ਕਮਿਸ਼ਨਰ ਜਿਹੜੇ ਨੇ ਉਹ ਉਸ ਵਕਤ ਉੱਥੇ ਮੌਜੂਦ ਸੀਗੇ, ਉਹ ਪਹੁੰਚ ਗਏ ਸੀਗੇ। ਤਾਂ ਉਹਨਾਂ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਸਾਫ਼-ਸਾਫ਼ ਮੀਡੀਆ ਨੂੰ ਗੱਲਬਾਤ ਕਰਨ ਦੇ ਲਈ ਰੋਕਿਆ ਕਿ ਅਸੀਂ ਹੱਲੇ ਕਿਸੇ ਵੀ ਤਰੀਕੇ ਦਾ ਜਵਾਬ ਜਿਹੜਾ ਹੈ ਉਹ ਮੀਡੀਆ ਨੂੰ ਨਹੀਂ ਦੇ ਸਕਦੇ, ਅਸੀਂ ਜੋ ਕੰਮ ਹੈਗਾ ਵਾ ਉਹ ਕਰ ਲੈਣ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਜਵਾਬ ਦੇ ਦਿੱਤੀ ਜਾਵੇਗੀ।
ਜੀ
ਹਾਲਾਂਕਿ ਪੁਲਿਸ ਦੇ ਵੀ ਸਿਰ ਉੱਤੇ ਜਿਹੜਾ ਹੈ ਇੱਕ ਟੈਨਸ਼ਨ ਜਾਪਦੀ ਹੋਈ ਨਜ਼ਰ ਆ ਰਹੀ ਸੀ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਅਦ ਵੀ, ਕਿਉਂਕਿ ਇੰਡਸਟਰੀਅਲ ਏਰੀਆ ਦੇ ਵਿੱਚ ਬਹੁਤ ਹੀ ਘੱਟ ਚੋਰੀਆਂ ਹੁੰਦੀਆਂ ਨੇ, ਤਾਂ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਇੱਕ ਵੱਡੀ ਰਕਮ ਜਿਹੜੀ ਹੈ ਉਹ ਚੋਰੀ ਕਰਕੇ ਜਿਹੜੇ ਨੇ ਉਹ ਡਕੈਤ ਜਿਹੜੇ ਚੋਰ ਨੇ ਉਹ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ ਦੇ ਵਿੱਚ ਹਾਲੇ ਵੀ ਪੁਲਿਸ ਜਿਹੜੀ ਹੈ ਉਹ ਉਲਝੀ ਹੋਈ ਹੈ।
ਜੀ, ਧੰਨਵਾਦ ਰਾਜੂ ਗੁਪਤਾ ਜੀ, ਤੁਸੀਂ ਪੂਰੇ ਮਾਮਲੇ ਤੇ ਜਾਣਕਾਰੀ ਦਿੱਤੀ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਇੰਡਸਟਰੀ ਏਰੀਆ ਵਿੱਚ ਇਹ ਯੂਕੋ ਬੈਂਕ ਸੀਗਾ, ਜਿਸ ਦੇ ਵਿੱਚ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਡਾਕਾ ਮਾਰਿਆ ਜਾਂਦਾ ਹੈ। ਜਦੋਂ ਲੁਟੇਰੇ ਬੈਂਕ ਦੇ ਵਿੱਚ ਐਂਟਰ ਹੁੰਦੇ ਨੇ ਤਾਂ ਕਿਹਾ ਵੀ ਜਾ ਰਿਹਾ ਕਿ ਸਿਕਿਉਰਿਟੀ ਗਾਰਡ ਉੱਥੇ ਮੌਜੂਦ ਨਹੀਂ ਸੀ, ਇਸੇ ਲਈ ਬੇਖੌਫ ਤਰੀਕੇ ਦੇ ਨਾਲ ਲੁਟੇਰੇ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ। ਉੱਥੇ ਜੋ ਮੌਜੂਦ ਲੋਕ ਹੁੰਦੇ ਨੇ, ਉਹਨਾਂ ਨੂੰ ਸਾਈਡ ਤੇ ਕਰਕੇ ਬਿਠਾ ਦਿੱਤਾ ਜਾਂਦਾ ਹੈ ਅਤੇ ਹਥਿਆਰਾਂ ਦੀ ਨੋਕ ਤੇ ਲੁਟੇਰੇ 13 ਤੋਂ 14 ਲੱਖ ਦੀ ਨਗਦੀ ਲੈ ਕੇ ਫਰਾਰ ਹੋ ਜਾਂਦੇ ਨੇ। ਜਿਹੜੇ ਬੈਂਕ ਵਿੱਚ ਲੋਕ ਮੌਜੂਦ ਨੇ, ਉਹਨਾਂ ਨੇ ਦੱਸਿਆ ਕਿ ਲੁਟੇਰਿਆਂ ਨੇ ਕਿਸ ਤਰ੍ਹਾਂ ਇਸ ਘਟਨਾ ਨੂੰ ਅੰਜਾਮ ਦਿੱਤਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲੁਟੇਰੇ 13 ਤੋਂ 14 ਲੱਖ ਬੈਂਕ ਦੀ ਨਗਦੀ ਤਾਂ ਲੈ ਕੇ ਫਰਾਰ ਹੋਏ ਨੇ, ਨਾਲ ਦੀ ਨਾਲ ਚੋਰਾਂ ਨੇ ਜਿਹੜੇ ਲੋਕ ਉੱਥੇ ਮੌਜੂਦ ਸਨ, ਉਹਨਾਂ ਦੇ ਜੋ ਗਹਿਣੇ ਪਾਏ ਹੋਏ ਸੀ, ਜੋ ਘੜੀਆਂ ਸੀ ਉਹਨਾਂ ਕੋਲ ਜਾਂ ਕੁਝ ਕੈਸ਼ ਕਹਿ ਲਓ, ਉਹ ਵੀ ਚੋਰ ਲੈ ਕੇ ਫਰਾਰ ਹੋ ਗਏ। ਤੇ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਜਾਂਦਾ ਹੈ ਉੱਥੇ ਤੇ ਪੁਲਿਸ ਪ੍ਰਸ਼ਾਸਨ ਨੂੰ ਹੁਣ ਭਾਜੜਾਂ
ਇਸ ਬਾਰੇ ਕੁਝ ਨਹੀਂ ਕਰਨਾ। ਸਰ, ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਚੈੱਕ ਕਰਾਂਗੇ, ਉਹ ਤੋਂ ਬੈਂਕ ਤੋਂ ਲਈ ਡਿਟੇਲ ਲਈ ਜਾਊਗੀ।
ਸਰ, ਬੈਂਕ ਸਿਕਿਉਰਿਟੀ ਗਾਰਡ ਮੌਕੇ ਤੇ ਮੌਜੂਦ ਸੀ?
ਨਹੀਂ, ਇਸ ਬਾਰੇ ਕੋਈ ਕਨਫਰਮ ਨਹੀਂ ਉਹਨਾਂ ਨੂੰ ਦੱਸਿਆ ਉਹਨਾਂ ਨੇ।
ਸੀਸੀਟੀਵੀ ਵਗੈਰਾ ਕੋਈ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਅਸੀਂ।
ਸਰ, ਇਹਦੇ ਵਿੱਚ ਉਹਨਾਂ ਨੇ ਕਿਸੇ ਨੂੰ ਬੰਦੀ ਵੀ ਬਣਾਇਆ ਗਿਆ?
ਨਹੀਂ, ਕੁਝ ਕਸਟਮਰ ਸੀ ਅੰਦਰ, ਕਸਟਮਰ ਸੀ, ਬੰਦੀ ਨਹੀਂ। ਕਸਟਮਰਾਂ ਨੂੰ ਯਾਨੀ ਕਿ ਕਸਟਮਰ ਸਾਈਡ ਤੇ ਬੈਠੇ ਸੀ, ਲੇਕਿਨ ਉਹਨਾਂ ਦੇ ਯਾਨੀ ਕਿ ਉਹਨਾਂ ਨੂੰ ਬਿਠਾ ਕੇ ਸਾਈਡ ਤੇ ਕਰਕੇ ਲਏ।
ਸਰ, ਮੋਸਟਲੀ ਇੱਕ ਚੀਜ਼ ਦੇਖੀ ਜਾਂਦੀ ਹੈ ਕਿ ਬੈਂਕ ਏਟੀਐਮ ਦੇ ਵਿੱਚ ਜਦੋਂ ਲੁੱਟ ਹੁੰਦੀ ਹੈ ਤੇ ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ ਅਵੇਲੇਬਲ ਨਹੀਂ ਹੁੰਦੇ। ਕੀ ਪੁਲਿਸ ਵੱਲੋਂ ਜਦੋਂ ਗਸ਼ਤ ਵੀ ਕੀਤੀ ਜਾਂਦੀ ਹੈ, ਪੀਸੀਆਰ ਡਿਊਟੀਆਂ ਹੁੰਦੀਆਂ ਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਮਝਾਇਆ ਨਹੀਂ ਜਾਂਦਾ ਜਾਂ ਸਖਤੀ ਨਾਲ ਕਿਹਾ ਨਹੀਂ ਜਾਂਦਾ?
ਬਿਲਕੁਲ ਬਰੀਫ ਕੀਤਾ ਜਾਂਦਾ। ਸਿਕਿਉਰਿਟੀ ਗਾਰਡਾਂ ਨੂੰ, ਬੈਂਕਾਂ ਨੂੰ ਵੀ ਸਮਝਾਇਆ ਜਾਂਦਾ, ਉਹਨਾਂ ਨੂੰ ਇਹ ਪ੍ਰੋਪਰ ਇਹਨਾਂ ਨੂੰ ਇੰਸਟਰਕਟ ਕੀਤਾ ਜਾਂਦਾ ਵੀ ਤੁਸੀਂ ਸਿਕਿਉਰਿਟੀ ਗਾਰਡ ਰੱਖੋ, ਲੇਕਿਨ ਉਹਨਾਂ ਨੂੰ ਟਾਈਮ ਟੂ ਟਾਈਮ ਬਰੀਫ ਕੀਤਾ ਜਾਂਦਾ।
ਪਰ ਸਰ, ਜਿਸ ਤਰ੍ਹਾਂ ਰੂਟੀਨ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਕਮਿਸ਼ਨਰੇਟ ਪੁਲਿਸ ਤੇ ਰੂਰਲ ਪੁਲਿਸ ਵੱਲੋਂ ਹਰ ਰੋਜ਼ ਚੈਕਿੰਗ ਕੀਤੀ ਜਾਂਦੀ ਹੈ ਬੈਂਕ ਏਟੀਐਮਸ ਦੇ ਵਿੱਚ, ਪਰ ਫਿਰ ਵੀ ਇੱਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਆਮ ਹੋ ਚੁੱਕਾ ਹੈ ਦਿਨ ਦੇ ਵਿੱਚ।
ਉਹਨਾਂ ਨੇ ਇਹ ਚੀਜ਼ ਪੁਲਿਸ ਜਿਹੜੀ ਹੈਗੀ ਉਹਨਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਇਹਨੂੰ ਟ੍ਰੇਸ ਕਰ ਲਾਂਗੇ।
ਸਰ, ਕੁਛ ਹੀ ਦੂਰੀ ਤੇ ਥਾਣਾ, ਦਿਨ ਦਿਹਾੜੇ ਕਿਹੜੀ ਵਾਰਦਾਤ ਹੋ ਰਹੀ ਹੈ?
ਅਸੀਂ ਇਹਨੂੰ ਟ੍ਰੇਸ ਕਰ ਰਹੇ ਹਾਂ, ਅਸੀਂ ਸਾਰੇ ਟੀਮਾਂ ਲਾਈਆਂ, ਸਾਨੂੰ ਕੰਮ ਕਰ ਲੈਣ ਦਿਓ।
ਸਰ,
ਹਾਈਲਾਈਟ ਕੀਤਾ ਗਿਆ ਹੈ, ਦੂਜੇ ਬੰਨੇ ਦਿਨ ਦਿਹਾੜੇ ਯੂਕੋ ਬੈਂਕ ਦੀ ਲੁੱਟ ਹੋਈ ਹੈ, ਕੀ ਕਹਿਣਾ ਇਸ ਬਾਰੇ?
ਅਸੀਂ ਹੁਣ ਇਸ ਬਾਰੇ ਸਾਰੇ ਦੇ ਸਾਰੇ ਪੜਤਾਲ ਕਰਾਂਗੇ ਔਰ ਪੜਤਾਲ ਕਰਕੇ
ਸਰ, ਕਿੰਨੇ ਕਿੰਨੇ ਵਾਰ ਕਿੰਨੇ
ਦੇਖੋ, ਉਹਦੇ 'ਚ ਅਸੀਂ ਜਿਹੜਾ ਵੈਰੀਫਾਈ ਕਰ ਰਹੇ ਹੈਗੇ ਆ, ਹੁਣ ਤੱਕ ਜਿਹੜੇ ਆਇਆ ਹੈਗਾ ਕਿ ਜੋ ਤਿੰਨ ਵਿਅਕਤੀ ਸੀਗੇ, ਉਹਦੇ ਵਿੱਚ ਅਸੀਂ ਜਿਹੜਾ ਸਾਡੀਆਂ ਇਨਵੈਸਟੀਗੇਸ਼ਨ ਏਜੰਸੀ ਜਿਹੜੇ ਅਲੱਗ-ਅਲੱਗ ਸੀਪੀ ਸਰ ਨੇ ਟੀਮਾਂ ਬਣਾ ਦਿੱਤੀਆਂ, ਜਲਦੀ ਅਸੀਂ ਇਹਨੂੰ trace
sir, ਦਿਨ ਦਿਹਾੜੇ ਕੁਛ ਹੀ ਦੂਰੀ ਤੇ ਥਾਣਾ ਵੀ ਦੱਸਿਆ ਜਾ ਰਿਹਾ ਤੇ ਕੁਛ ਹੀ ਦੂਰੀ ਤੇ ਨਾਕੇ ਵੀ ਲੱਗੇ ਜਾਂਦੇ ਨੇ।
ਦੇਖੋ, ਅਲਟੀਮੇਟਲੀ ਜਿਹੜਾ ਹੈਗਾ ਇਹ ਜਿਹੜਾ ਹੈਗਾ ਉਹਦੇ 'ਚ ਅਸੀਂ ਇਹਦੇ 'ਚ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸੀਪੀ ਸਾਹਿਬ ਨੇ ਗਠਨ ਕਰ ਦਿੱਤੀ ਹੈ, ਜਲਦੀ ਇਹਨੂੰ
ਸਰ, ਹੁਣ ਤਾਂ ਉੱਦਾਂ ਵੀ ਕਿਹਾ ਜਾ ਰਿਹਾ ਸੀ ਕਿ 15 ਅਗਸਤ ਆ, ਉਹਦੇ ਕਰਕੇ ਪੁਲਿਸ ਦੀਆਂ ਟੀਮਾਂ ਜਿਹੜੀਆਂ ਬੜੀਆਂ ਮੁਸਤੈਦ ਕਰ ਦਿੱਤੀਆਂ ਗਈਆਂ ਨੇ ਵੀ ਇਹੋ ਜਿਹੀ ਕੋਈ ਘਟਨਾ ਨੂੰ ਅੰਜਾਮ ਨਾ ਦੇ ਸਕਣ, ਪਰ ਫਿਰ ਵੀ ਅੱਜ ਉਹ ਮਤਲਬ ਫੇਲੀਅਰ ਸਾਬਤ ਹੋ ਰਹੀਆਂ ਚੀਜ਼ਾਂ।
ਨਹੀਂ, ਬਿਲਕੁਲ ਨਹੀਂ ਹੈਗਾ। ਸਾਡੀ ਜਿਹੜੀ ਹੈਗੀ ਪ੍ਰੋਪਰ ਚੱਲ ਰਹੀ ਹੈਗੀ ਆ ਜਿਹੜੀ ਹੈਗੀ, ਜਲਦੀ ਅਸੀਂ ਇਸ
ਸਰ, ਕਿੰਨੀ ਅਮਾਉਂਟ ਹੈਗੀ ਹੈ?
ਉਹਦੇ ਵਿੱਚ ਸਾਨੂੰ ਉਹ ਦੇਖ ਕੇ ਦੱਸਦੇ, ਵੈਰੀਫਾਈ ਕਰਕੇ ਸਾਨੂੰ ਦੱਸ।
ਸਰ, ਬੈਂਕ ਮੈਂ ਕਿਸੇ ਨੂੰ ਬੰਦੀ ਵੀ ਬਣਾਇਆ ਗਿਆ ਸੀ?
ਨਹੀਂ, ਬੰਦੀ ਨਹੀਂ ਬਣਾਇਆ।
ਸਰ, ਕੋਈ ਗਨ ਵੀ ਸੀਗੀ ਉਹਨਾਂ ਕੋਲ?
ਸਰ, ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਕਿ ਚੋਰਾਂ ਨੂੰ ਪੱਕਾ ਪਤਾ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਨੱਕ ਥੱਲੋਂ ਵੀ ਇੰਨਾ ਪੈਸਾ ਲੁੱਟ ਕੇ ਲੈ ਗਿਆ, ਪੁਲਿਸ ਪ੍ਰਸ਼ਾਸਨ ਤਾਂ ਵੀ ਸੁੱਤਾ ਰਹੇਗਾ?
ਨਹੀਂ, ਬਿਲਕੁਲ ਇਸ ਤਰ੍ਹਾਂ ਦੀ ਨਹੀਂ ਗੱਲ ਹੈਗੀ। ਇਹ ਜਿਹੜਾ ਇਹ ਬੈਂਕ ਦੇ ਵਿੱਚ
ਅਮਾਉਂਟ ਕਿੰਨੀ ਸੀ?
ਇੱਕ ਮਿੰਟ ਗੁਰਦੀਪ, ਮੈਂ ਪੁੱਛਦਾ ਦੁਬਾਰਾ।
ਤੁਹਾਨੂੰ ਦੱਸਣਾ ਤੇ ਜ਼ਰੂਰੀ ਹੈ ਕਿ ਬੈਂਕ ਦੇ ਵਿੱਚ ਕੋਈ ਗਾਰਡ ਨਹੀਂ ਸੀਗਾ ਔਰ ਜਿਹੜਾ ਹੈਗਾ ਇਸ ਕਰਕੇ ਬੈਂਕ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਇਹਨਾਂ ਨੇ ਸਿਕਿਉਰਿਟੀ ਗਾਰਡ ਨਹੀਂ ਸੀ ਰੱਖਿਆ, ਇਸ ਕਰਕੇ ਸੌਫਟ
ਸਰ,
ਸਰ, ਮੈਕਸਿਮਮ
ਟਾਰਗੇਟ।
ਸੀਸੀਟੀਵੀ ਸਾਹਮਣੇ ਆਇਆ ਕੁਝ?
ਕਿੰਨੀ ਕੁ ਅਮਾਉਂਟ ਸੀਗੀ?
ਦੇਖੋ, ਜਲਦੀ ਅਸੀਂ ਦੱਸ ਦਿਆਂਗੇ।
ਸਰ, ਕਿੰਨੀ ਅਮਾਉਂਟ ਸੀ?
ਸਰ, ਕਿੰਨੀ ਕੁ ਅਮਾਉਂਟ ਸੀਗੀ ਮੈਕਸਿਮਮ?
ਦੇਖੋ, ਉਹਦੇ ਵਿੱਚ ਜਿਹੜਾ ਉਹ 13 ਕੁ ਲੱਖ ਦੇ ਕਰੀਬ ਜਿਹੜੀ ਅਮਾਉਂਟ ਦੱਸਦੇ।